ਦਾਸਪੁਰ ਅਧੀਨ ਆਉਂਦੇ ਪਿੰਡ ਵੜਾਂਚ ਵਿੱਚ ਮੌਜੂਦਾ ਸਰਪੰਚ ਦੇ ਘਰ ਦਿਨ ਦਿਹਾੜੇ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਕੀਤੀ ਫਾਇਰਿੰਗ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਸੀਸੀਟੀ ਕੈਮਰੇ ਦੇ ਫੁਟੇਜ ਕੀਤੀਆਂ ਚੈੱਕ ਅਤੇ ਜਾਂਚ ਕੀਤੀ ਸ਼ੁਰੂ ਆਓ ਵਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖਰੋ ਏਪੀਜੀ ਨਿਊਜ਼ ਪੰਜਾਬ ਬਿਊਰੋ ਚੀਫ ਜਸਪਾਲ ਚੰਦਨ ਦੀ ਇਹ ਵਿਸ਼ੇਸ਼ ਰਿਪੋਰਟ 11 ਵਜੇ ਨਾ 11:00 ਵਜੇ ਆਏ ਦੋ ਮੁੰਡੇ ਸੀਗੇ ਮੈਂ ਕੁੱਤਿਆਂ ਨੂੰ ਕੱਚੀ ਲੱਸੀ ਪਾ ਕੇ ਤੇ ਰਸੋਈ 'ਚ ਫਲੋਤੀ ਹਾਂ ਜਦੋਂ ਫੈਰ ਹੀ ਕਰਦੇ ਮੈਸੇਜ ਕਿ ਇਹਨਾਂ ਪਟਾਕਾ ਮਾਰਿਆ ਵਾ ਮੋਟਰਸਾਈਕਲ ਦਾ ਮੈਂ ਬਾਹਰ ਨਿਕਲੀ ਤਾਂ ਦੋਵਾਂ ਦੇ ਮੂਸਰ ਬੰਨੇ ਹੋਏ ਸੀਗੇ ਇੱਕ ਨੇ ਚਿੱਟੇ ਨਾ ਬੰਨੇ ਸੀ ਇੱਕ ਬਰੂਨ ਕਲਰ ਦਾ ਹੈਗਾ ਮੂਸੇ ਬੰਨੇ ਆ ਕਿੰਨੀ ਕੁ ਉਮਰ ਸੀ ਉਹਨਾਂ ਦੀ ਉਹ ਹੋਣੇ 35 ਕਿ 30 35 ਦੇ ਲਗਭਗ ਦੋਵੇਂ ਉਹ ਲੱਗ ਜਿਹੜੇ ਕੰਮ ਕਰਨਦੇ ਆ ਇਹ ਮੁੰਡਾ ਉਹਨੂੰ ਮੈਂ ਆਵਾਜ਼ ਮਾਰੀ ਮੈਂ ਇਹਨਾਂ ਪਛਾਣੇ ਜੇ ਬੰਦੇ ਆ ਇਹ ਕੌਣ ਆ ਪਛਾਣ ਰਹਾ ਤੁਸੀਂ ਕੱਲੇ ਹੀ ਘਰ 'ਚ ਮੈਂ ਕੱਲੀ ਘਰ ਹਾਂ ਤੇ ਕੰਮ ਵਾਲੀ ਮੇਰੇ ਨਾਲ ਹੀ ਘਰ ਜਦ ਮੈਂ ਬਾਹਰ ਨਿਕਲੀ ਆ ਮੁੰਡੇ ਫੇਰ ਵਾਪਸ ਮੁੜ ਕੇ ਆਏ ਆ ਆ ਕੇ ਤੇ ਅੰਦਰ ਵੜੇ ਆ ਅੰਦਰ ਫੇਰ ਉਹਨਾਂ ਨੇ ਇੱਕ ਫਾਇਰ ਕੱਢਿਆ ਪਹਿਲਾ ਪਹਿਲਾ ਫਾਇਰ ਕਰਕੇ ਗਏ ਫੇਰ ਗੇਜਲ ਗਏ ਫੇਰ ਹਰਸ ਆਏ ਫੇਰ ਬੜਾ ਫਾਇਰ ਕੱਢ ਕੇ ਗਏ ਦੁਬਾਰਾ ਕਿ ਉਹਨਾਂ ਨੇ ਮੇਜਰ ਦੇ ਬੂਏ ਗਾੜੀ ਜਾ ਕੇ ਲਲਕਾਰਾ ਮਾਰਿਆ ਵਾ ਤੇ ਤੇ ਚੱਕੀ ਵੱਲ ਨੂੰ ਗਏ ਨੇ ਇਹ ਕਹ ਕੇ ਜਿੱਪੀ ਜਿੱਪੀ ਲੋ ਤੇ ਜਿੱਪੀ ਵੱਲੋਂ ਗਾਲਾਂ ਕੱਢ ਕੇ ਗਏ ਆ ਕਿ ਉਹਨੂੰ ਦੁਬਾਰਾ ਹੇ ਜਿੱਪੀ ਕੌਣ ਛੋਟਾ ਬੇਟਾ ਮੇਰਾ ਅੱਛਾ ਉਹ ਕੀ ਕਰਦੇ ਆ ਉਹ ਬਾਹਰ ਕੈਨੇਡਾ ਗਿਆ ਅੱਛਾ ਉਹਨੂੰ ਕਹਿੰਦੇ ਅਸੀਂ ਇੰਡੀਆ ਆਇਆ ਤਾਂ ਇੰਡੀਆ ਹੀ ਰਹਿਣਾ ਕਰ ਨਹੀਂ ਸੀ ਮੈਂ ਬਾਹਰ ਹੀ ਤੇ ਮਿਸਿਸ ਮੇਰੇ ਘਰ ਸੀ ਤੇਰੇ ਸਾਹਮਣੇ ਘਰੇ ਹੋ ਗਏ ਮੇਰੇ ਡੌਗ ਉੱਥੇ ਆ ਮਿਸਿਸ ਮੇਰੀ ਉੱਧਰ ਗਈ ਉਹ 11 ਵਜੇ ਅਪਰੋਕਸੀਮੇਟਲੀ 2 ਮਿੰਟ ਜਾਂ 3 ਮਿੰਟ ਦੇ ਬੀਟਵੀਨ ਦੀ ਗੱਲ ਆ ਪਹਿਲਾਂ ਤੋਂ ਬੰਦੇ ਸੀ ਦੋ ਮੋਟਰਸ ਦੇ ਮੂੰਹ ਬੱਦੇ ਸੀ ਉਹਨਾਂ ਮੇਰੇ ਘਰੇ ਮੁੰਡੇ ਕੰਮ ਕਰਦੇ ਉਹ ਘਰ ਆਇਆ ਫਿਰ ਉਹਨਾਂ ਵੇਖਿਆ ਤੇ ਕੀ ਕੀਤੀ ਉਹਨਾਂ ਥੋੜੀ ਜੀ ਇੱਕ ਵੀਡੀਓ ਕਾਲ ਦੇ ਉੱਤੇ ਲਾਈਵ ਹੋਇਆ ਇਹ ਵੇਖਣ ਦਾ ਵੀ ਆ ਘਰ ਆ ਪਛਾਣ ਕਰਨ ਦੇ ਕਰਕੇ ਉਹਨਾਂ ਫਿਰ ਇੱਕ ਫੇਰ ਕੇ ਪਹਿਲਾਂ ਕੱਢ ਕੇ ਗਏ ਸਾਹਮਣੇ ਕਿ ਮਿਸੇ ਮੇਰੀ ਬਾਹਰ ਹੀ ਫਿਰ ਮੋਟਰਸਾਈਕਲ ਤੇ ਇਧਰੋਂ ਚਲ ਕੇ ਦੂਜੇ ਸੈ ਨੂੰ ਕਿਸੇ ਦਾ ਕੋਈ ਨੁਕਸਾਨ ਤੇ ਨਹੀਂ ਹੋਇਆ ਨਹੀਂ ਨੁਕਸਾਨ ਤੇ ਨਹੀਂ ਹੋਇਆ ਸਿਰਫ ਇਹ ਹੋਇਆ ਵੇਖੋ ਨਾ ਉਹ ਨਿਸ਼ਾਨ ਕੋਈ ਨਹੀਂ ਕਿ ਮਿਸੇ ਮੇਰੀ ਵੀ ਫਿਰ ਪਰਲੇ ਕਰਤੀ ਤੁਸੀਂ ਵੀ ਉਹਨਾਂ ਵੀ ਨਹੀਂ ਪੀਤਾ ਦੁਆਰ ਕੋਈ ਇੱਥੇ ਵੱਜੀ ਆ ਇੱਥੇ ਵੱਜ ਕੇ ਗਾਲੇ ਬੰਦੇ ਅੰਦਰ ਸੋਫੇ ਨੂੰ ਸੋਫੇ ਵੱਜੀ ਆ ਇੱਕ ਨੇ ਮੋਟਰਸਾਈਕਲ ਬਾਈਕ ਚਲਾਉਂ ਰਿਹਾ ਸੀ ਜਿਹਨੇ ਫਾਇਰ ਕੀਤੇ ਆ ਉਹਦੇ ਕੋਲ ਫਾਇਰ ਕੀਤਾ ਉਹਦੇ ਕੈਮਰੇ ਸ਼ਰੇਮ ਦੇਦਾ ਪਿਸਤਲਾਂ 'ਚ ਫੜਿਆ ਵਾ ਤੇ ਮੂੰਹ ਜ਼ਰਾ ਟਕੇ ਮੂੰਹ ਟਕੇ ਦੋਨਾਂ ਦੇ ਮੂੰਹ ਟਕੇ ਸੀ ਕਿੱਦਾਂ ਦਾ ਹੁਲੀਆ ਕਿਦਾਂ ਮਤਲਬ ਇੱਕ ਨੇ ਜਿਹੜਾ ਮਗਰ ਜਿਹਨੇ ਫਾਇਰ ਕੀਤੇ ਉਹਨੇ ਕੈਬਰੀ ਪਾਈ ਤੇ ਚਪਲਾਂ ਪਾਈਆਂ ਵਾ ਤੇ ਦੂਜਾ ਮੋਟਰਸਾਈਕਲ ਵਾਲਾ ਵਾ ਤੇ ਦੋਨੇ ਸਲੇਮੀ ਹੀ ਨੇ ਜਦੋਂ ਪੁਲਿਸ ਨੂੰ ਸੂਚਨਾ ਦਿੱਤੀ ਪੁਲਿਸ ਨੂੰ ਮੈਂ ਉਸੇ ਟਾਈਮ ਐਸਐਚਓ ਕਾਨੂੰਨ ਦੱਸਦਾ ਸੀ ਸਰਾ ਕਲਵੰਤ ਸਿੰਘ ਮਾਨ ਜੀ ਡੀਐਸਪੀ ਸਾਡੇ ਏਰੀਆ ਦੇ ਉਹਨਾਂ ਨੂੰ ਦੱਸਤਾ ਕਿ ਸਾਰੇ ਮੌਕੇ ਤੇ ਆ ਗਏ ਸਾਰੇ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ ਕੈਮਰੇ ਸਾਰੇ ਗਲੀ ਦੇ ਵਿੱਚ ਥੰਡੇ ਪੁਲਿਸ ਲੱਗੀ ਆਪਣੀ ਇਨਵੈਸਟੀਗੇਸ਼ਨ ਲਈ ਕੋਈ ਕਿਸੇ ਕਿਸਮ ਦੀ ਕੋਈ ਰੰਜਿਸ਼ ਜਾਂ ਕੋਈ ਕੋਈ ਧਮਕੀ ਵਾਲਾ ਫੋਨ ਆਇਆ ਨਾ ਨਾ ਇਹ ਤੋਂ ਪਹਿਲਾਂ ਜਦੋਂ ਮੈਂ ਆਫਟਰ ਰਟਾਇਰਮੈਂਟ ਸਰਪੰਚੀ ਦੀ ਇਲੈਕਸ਼ਨ ਲੜੀ ਆ ਤੇ ਮੈਨੂੰ 4-5 ਦਿਨ ਬਾਅਦ ਮੈਨੂੰ ਥ੍ਰੈਟ ਕਾਲ ਆ ਗਈ ਸੀ ਬਾਹਰ ਦੇ ਨੰਬਰ ਤੋਂ ਮੈਕਸੀਕੋ ਤੋਂ ਵੀ ਤਗੜਾ ਆ ਜਾ ਤੇਰੇ ਸਿਰ ਤੇ ਨਹੀਂ ਹੱਕ ਜਗੋਲੀਆਂ ਮਾਰਨੀਆਂ ਤੇ ਉਹ ਵੀ ਪੁਲਿਸ ਨੂੰ ਮੈਂ ਦੱਸਿਆ ਸੀ ਮੈਂ ਉਹਦੇ ਸਬੰਧ ਵਿੱਚ ਮੈਨੂੰ ਸਰਦਾਰ ਬਲਵਿੰਦਰ ਸਿੰਘ ਐਸਪੀਡੀ ਸਾਹਿਬ ਉਹਨ ਸ਼ੇਧਾ ਮਤਲਬ ਵੀ ਅੱਜ ਤੋਂ ਤੁਹਾਨੂੰ 6-7 ਮਹੀਨੇ ਪਹਿਲਾਂ ਹਾਂ ਮੈਨੂੰ ਆਫਟਰ ਇਲੈਕਸ਼ਨ ਇਲੈਕਸ਼ਨ ਤੋਂ 2-3 ਬਾਅਦ 3-4 ਦਿਨ ਬਾਅਦ ਮੈਂ ਜੇ ਨੂੰ ਸੈਰ ਤੇ ਚੱਲਿਆ ਸੀ ਉਦੋਂ ਮੈਨੂੰ ਆਗੇ ਥ੍ਰੈਟ ਕਾਲ ਆ ਗਈ ਨੇ ਕੋਈ ਕਿਸੇ ਕਿਸਮ ਦਾ ਕੋਈ ਮਸਲਾ ਹੀਗਾ ਕੋਈ ਰੰਜਿਸ਼ ਦਾ ਜਾਂ ਨਾ ਨਾ ਮੇਰੀ ਉਹ ਤੋਂ ਪਹਿਲਾਂ ਮੈਂ ਪਹਿਲਾਂ ਜੌਬ ਕੀਤੀ ਰਿਟਾਇਰਮੈਂਟ ਤੋਂ ਬਾਅਦ ਲੈਖ ਨਹੀਂ ਲੜਿਆ ਇਲੈਕਸ਼ਨ ਦੇ ਦਰਮਿਆਨ ਹੀ ਉਹ ਤੋਂ ਬਾਅਦ ਹੀ ਆ ਕੰਮ ਸ਼ੁਰੂ ਹੋਇਆ ਵਾ ਤੇ ਮੁੜ ਕੇ ਕਹਿ ਗਏ ਮੇਰੇ ਫੈਮਿਲੀ ਬੱਚੇ ਮੇਰੇ ਸਾਰੇ ਕੈਨੇਡਾ ਨੇ ਤੋ ਉਹ ਕਹਿ ਗਏ ਇਹ ਮੇਰੇ ਮੈਦਰੀ ਮਿਸ ਜੀ ਮੇਰੀ ਦੱਸਣ ਦੀ ਕਹਿ ਗਏ ਵੀ ਬੇਟੇ ਆਪਣੇ ਜੀਪੀਨ ਕਹਦੇ ਜੁੜਤਾ ਕੀਤੇ ਕੈਨੇਡਾ ਤੋਂ ਇੰਡੀਆ ਆਣ ਕੇ ਦੱਸੇ ਤੇ ਅਸੀਂ ਭੱਜ ਖੜਾ ਜਾਣਾ ਰਹਿਣਾ ਤਾਂ ਇੱਥੇ ਹੀ ਆ ਜੀ ਇਹ ਇਹ ਅੱਜ ਦੀ ਗੱਲ ਹੈ ਜਿਹੜੀ ਬੇਚਦੀ ਗੱਲ ਹੈ ਜਦੋਂ ਫਾਇਰ ਕਰਕੇ ਕਹਿ ਕੇ ਗਏ ਆ ਅਛਾ بیٹے ਨਾਲ بیٹے ਤੁਹਾਡੇ ਨਾਲ ਕੋ ਰਹੇ ਉਹ ਬਹਿ ਕੇ ਗਏ ਆ ਵੀ ਜੇ ਉਹਨੂੰ ਕਹੇ ਵੀ ਇੰਡੀਆ ਆਣ ਕੇ ਦੱਸੇ ਤਾਂ ਉਹ ਆਉਣਾ ਹੀ ਆ ਇੰਡੀਆ ਡਰਦੇ ਥੋੜੇ ਨਹੀਂ ਮੇਰੇ ਕੋ ਨਾ ਇਹ ਨਹੀਂ ਇਹ ਗੱਲ ਹੈ ਇਹ ਤੇ ਚਲੋ ਇਹਦੇ ਇਨ ਕੇਸ ਚਲੋ ਮੈਂ ਕਹਿਣਾ ਨਹੀਂ ਚਾਹੁੰਦਾ ਤੇ ਤੁਹਾਡੇ ਮੀਡੀਆ ਸਾਹਮਣੇ ਜੇ ਕਿਤੇ ਮੈਂ ਘਰ ਹੁੰਦਾ ਤੇ ਇਹ ਹੋਰ ਹਾਲਾਤ ਹੋਰ ਹੋਣੇ ਸੀ ਕਿਉਂਕਿ ਮੈਨੂੰ ਮੈਨੂੰ ਪਤਾ ਜੇ ਉਹ ਮੈਨੂੰ ਥ੍ਰੈਟ ਕਰ ਲੈ ਵੀ ਮੈਂ ਤੇ ਪਵੇ ਰਹਿਣਾ 24 ਆਵਰ ਠੀਕ ਹੈ ਜੇ ਕਿਤੇ ਮੈਂ ਕਿਤੇ ਘਰ ਹੁੰਦਾ ਫਿਰ ਤੇ ਇਹ ਇਨਸੀਡੈਂਸੀ ਹੋਰ ਹੋਣੀ ਸੀ ਨਾਲੇ ਪਤਾ ਲਾਈ ਦਿੰਦਾ ਚਲੋ ਕੋਈ ਗੱਲ ਨਹੀਂ ਇਹ ਗੱਲ ਨਹੀਂ ਪੁਲਿਸ ਕਰ ਰਹੀ ਆਪਣੇ ਨੋਟੀਫਿਕੇਸ਼ਨ ਕਰ ਰਹੀ ਪੁਲਿਸ ਨੋਟੀਫਿਕੇਸ਼ਨ ਕਰ ਰਹੀ ਆਪਣੀ ਕੋਈ ਚੱਕਰ ਨਹੀਂ ਆ ਕਨਵਾ ਥਾਣੇ ਚ ਪਿੰਡ ਪਿੰਡ ਦਾ ਜਿਹੜਾ ਸਰਪੰਚਰੇ ਮਜੂਦਾ ਸੁਜੀਤ ਸਿੰਘ ਉਹਨਾਂ ਦੇ ਘਰ ਜਿਹੜੀ ਇਹ ਕੋਈ ਇਹ ਵਾਰਦਾਤ ਦੋ ਲੋ ਆਏ ਆ ਮੁੰਡੇ ਉਹਨਾਂ ਨੇ ਦੋਸਾ ਕੀਤਾ ਇੱਥੇ ਤੇ ਪੁਲਿਸ ਸੰਬੰਧੀ ਹੈ ਉਹਨਾਂ ਦੀ ਸਟੇਟਮੈਂਟ ਲੈ ਕੇ ਜੋ ਵੀ ਅੱਗੇ ਕਚ ਕਰ ਰਹੇ ਨਾਲ ਅਗਲੀ ਕਾਰਵਾਈ ਵੀ ਕਰਨ ਤੇ ਸਰਪੰਚ ਦੇ ਘਰ ਬੈਠੇ ਸੀ ਪੰਚ ਨੇ ਉਹਨਾਂ ਨਾਲ ਗੱਲਬਾਤ ਸਭ ਚੱਲ ਰਹੀ ਹੈ ਕੋਣ ਨੂੰ ਥ੍ਰੈਟ ਕੀਤਾ ਤੇ ਕੱਡੀ ਗੱਲ ਹੋਈ ਹੈ ਅਜੀਤਾਂ ਦੀ ਕੋਸਾ ਜਿਵੇਂ ਪਹਿਲਾਂ ਜੋ ਸਰਪੰਚ ਇਲੈਕਸ਼ਨ ਨੇ ਉਹਦੇ ਚ ਥੋੜੀ ਬੋਤੀ ਅਲੱਗ ਪਿੰਡ ਚ ਹੋਈ ਸੀ ਗੱਲਬਾਤ ਉਹਦੇ ਸੰਬੰਧੀ ਉਹ ਕਹਿੰਦੇ ਸੀ ਕਿ ਮਿਲਵਾਇਆ ਕਿ ਸਭ ਪਾਈ ਤੋਂ ਬੰਦ ਗਿਆ ਪਰ ਉਸ ਤੋਂ ਬਾਅਦ ਉਹਨੂੰ ਗੱਲਬਾਤ ਹੋਈ ਫਿਰ ਵੀ ਅੰਕਲ ਆ ਸਾਰੇ ਉਹਨਾਂ ਨੇ ਦੱਸਿਆ ਨਾ ਕਿ ਕੈਨੇਡਾ ਰਹਿੰਦੇ ਮੁੰਡੇ ਦੇ ਨਾਲ ਉਹਨਾਂ ਨੇ ਕੋਈ ਧਮਕੀ ਦਿੱਤੀ ਆ ਕੋਈ ਉਸ ਮੁੰਡੇ ਨਾਲ ਵੀ ਗੱਲਬਾਤ ਰਾਬਤਾ ਹੋਇਆ ਕੈਨੇਡਾ ਵਾਲੇ ਨਾਲ ਨਹੀਂ ਕੈਨੇਡਾ ਵਾਲਿਆਂ ਨਾਲ ਕੋਈ ਗੱਲ ਨਹੀਂ ਰਾਬਤਾ ਹੋਇਆ ਪਰ ਜਿੰਨੇ ਵੀ ਅੰਕਲ ਉਹਨਕੇ ਸਾਰੇ ਅੰਗਲ ਆ ਕੇ ਆਪਾਂ ਕੰਮ ਕਰਾਇਆ ਉਹਨੂੰ ਜਿਹੜਾ ਉਹ ਜਲਦੀ ਤੋਂ ਜਲਦੀ ਉਹਨੂੰ ਪ੍ਰੈਸ ਕਰਕੇ ਤੇ ਦੇਸੀ ਕਰਾਇਆ